ਔਰ ਪੂਰੇ ਵਿਸ਼ਵ ਦੇ ਵਿੱਚ ਇਹਦੀ ਹਾਹਾਕਾਰ ਮਚ ਰਹੀ ਹੈ। ਇੰਨਾ ਨਿੰਦਣਯੋਗ ਹੈ ਕਿ ਜੋ ਇਨਸਾਨੀਅਤ ਦੇ ਮੱਥੇ ਤੇ ਕਲੰਕ ਹੈ। ਔਰ ਮੈਂ ਅਪੀਲ ਕਰੂੰਗਾ ਕਿ ਆਪਾਂ ਸਾਰਿਆਂ ਨੂੰ ਦੇਸ਼ ਦੇ ਹਿੱਤਾਂ ਵਾਸਤੇ, ਰਾਸ਼ਟਰ ਦੇ ਹਿੱਤਾਂ ਵਾਸਤੇ ਅੱਗੇ ਆਉਣਾ ਚਾਹੀਦਾ ਹੈ, ਕਿਉਂਕਿ ਪਾਕਿਸਤਾਨ ਆਪਣੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਔਰ ਇਸ ਨੂੰ ਇਹ ਸਬਕ ਸਿਖਾਉਣਾ ਪਏਗਾ, ਕਿਉਂਕਿ ਬਾਰ-ਬਾਰ ਇਹਨੇ ਕਈ ਅਟੈਕ ਕੀਤੇ ਹੈ। ਔਰ ਅੱਜ ਜੋ ਇਨਸਾਨੀਅਤ ਦੇ ਮੱਥੇ ਤੇ ਕਲੰਕ ਹੈ, ਨਿਹੱਥੇ ਸੈਲਾਨੀਆਂ ਦੇ ਉੱਪਰ ਜੋ ਇਹਨੇ ਅਟੈਕ ਕਰਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ, ਇਹ ਬਹੁਤ ਹੀ ਨਿੰਦਣਯੋਗ ਔਰ ਘਟੀਆ ਕਾਰਨਾਮਾ ਹੈ। ਸੋ ਆਓ ਅੱਜ ਮਿਲ ਕੇ ਸਾਰੇ ਹੀ ਆਪਾਂ ਭਾਰਤ ਵਾਸੀ ਇਕੱਠੇ ਹੋਈਏ ਔਰ ਇਹ ਪਾਕਿਸਤਾਨ ਦੀਆਂ ਕੋਝੀਆਂ ਚਾਲਾਂ ਨੂੰ ਫੇਲ ਕਰ ਦਈਏ। ਇਹ ਪਾਕਿਸਤਾਨੀ ਅੱਤਵਾਦ ਜਿਹੜਾ ਹੈ, ਇਹ ਆਪਣੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਪਾਕਿਸਤਾਨ ਅੱਤਵਾਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪਾਕਿਸਤਾਨੀ ਅੱਤਵਾਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਾਰਤ ਦੇਸ਼ ਮਹਾਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਭਾਰਤ ਦੇਸ਼ ਮਹਾਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪਾਕਿਸਤਾਨ ਅੱਤਵਾਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪਾਕਿਸਤਾਨ ਅੱਤਵਾਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪਾਕਿਸਤਾਨੀ ਅੱਤਵਾਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪਾਕਿਸਤਾਨ ਅੱਤਵਾਦੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪਾਕਿਸਤਾਨ ਅੱਤਵਾਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਾਰਤ ਦੇਸ਼ ਮਹਾਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਭਾਰਤ ਦੇਸ਼ ਮਹਾਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਹਾਂ ਅਸੀਂ ਭਾਈ ਭਾਈ। ਹਿੰਦੂ, ਮੁਸਲਮ, ਸਿੱਖ, ਈਸਾਈ, ਹਾਂ ਅਸੀਂ ਭਾਈ ਭਾਈ।
ਸਾਰੇ
ਐਡਵੋਕੇਟ ਸਾਹਿਬ ਨੇ ਥੋੜ੍ਹੀ ਦੇਰ ਪਹਿਲਾਂ ਜ਼ਿਕਰ ਕੀਤਾ ਕਿ ਕਿਸੇ ਇੱਕ ਵਿਸ਼ੇਸ਼ ਜਾਂ ਧਰਮ ਦੇ ਨਾਲ ਰਿਲੇਟਡ ਨਹੀਂ। ਸਾਥੀਓ, ਮੈਂ ਇਸਲਾਮ ਦੀ ਸਟੱਡੀ ਕੀਤੀ ਹੈ। ਇਸਲਾਮ ਦੇ ਕੁਰਾਨ ਮਜੀਦ ਅੰਦਰ ਪਹਿਲਾ ਚੈਪਟਰ ਹੈ ਸੂਰਤ ਫਾਤਿਹਾ। ਸੂਰਤ ਫਾਤਿਹਾ ਨੂੰ ਅਲਹਮਦ ਸ਼ਰੀਫ ਵੀ ਬੋਲਦੇ ਆ, ਲੇਕਿਨ ਕੁਰਾਨ ਮਜੀਦ ਦੇ ਅੰਦਰ ਕੋਈ ਫਿਰਕਾ ਪ੍ਰਸਤੀ ਨਹੀਂ। ਮੁਹੰਮਦ ਸਾਹਿਬ ਦੀ ਫਿਲਾਸਫੀ ਬੜੀ ਉੱਚੀ ਸੁੱਚੀ ਹੈ। ਔਰ ਪਹਿਲੇ ਚੈਪਟਰ ਕੁਰਾਨ ਪਾਕ ਤੇ ਲਿਖੇ ਨੇ, إياك نعبد وإياك نستعين، اهدنا الصراط المستقيم، صراط الذين أنعمت عليهم غير المغضوب عليهم ولا الضالين। ਇਹ ਅਰਬੀ ਹੈ। ਰੱਬੁਲ ਆਲਮੀਨ ਕਹਿ ਕੇ ਲਿਖਿਆ ਹੈ। ਰੱਬੁਲ ਆਲਮੀਨ ਦਾ ਮਤਲਬ ਹੈ ਕੁੱਲ ਆਲਮ ਵਾਸਤੇ ਉਤਾਰੀ ਗਈ ਰੱਬੀ ਬਾਣੀ ਹੈ, ਨਾ ਕਿ ਉੱਥੇ ਮੁਸਲਮੀਨ ਕਹਿ ਕੇ ਨਹੀਂ ਲਿਖਿਆ। ਜੇਕਰ ਮੁਸਲਮੀਨ ਕਹਿ ਕੇ ਲਿਖਿਆ ਹੁੰਦਾ ਤੇ ਕੁਰਾਨ ਮਜੀਦ ਇੱਕੋ ਫਿਰਕੇ ਦਾ ਗ੍ਰੰਥ ਹੁੰਦਾ। ਸਾਥੀਓ, ਕੁਰਾਨ ਪਾਕ ਅੰਦਰ ਬੜੀ ਉੱਚੀ ਸੁੱਚੀ ਫਿਲਾਸਫੀ ਹੈ ਔਰ ਮੁਹੰਮਦ ਸਾਹਿਬ ਦਾ ਫਲਸਫਾ ਬੜਾ ਉੱਚਾ ਸੁੱਚਾ ਹੈ। ਸੋ ਅੱਜ ਜੋ ਅੱਤਵਾਦ ਹੈ, ਇਹ ਇਸਲਾਮ ਤੋਂ ਵੀ ਕੋਰਾ ਹੈ। ਇਹਨਾਂ ਨੂੰ ਇਸਲਾਮ ਦੀ ਡੈਫੀਨੇਸ਼ਨ ਦੇ ਬਾਰੇ ਕੁਝ ਪਤਾ ਨਹੀਂ ਕਿ ਇਸਲਾਮ ਦੀ ਡੈਫੀਨੇਸ਼ਨ ਕੀ ਹੈ, ਜਾਂ ਮੁਹੰਮਦ ਸਾਹਿਬ ਦੀ ਫਿਲਾਸਫੀ ਸਾਨੂੰ ਏਕਤਾ ਦਾ ਸਬੂਤ ਦਿੰਦੀ ਹੈ, ਅਖੰਡਤਾ ਦਾ ਸਬੂਤ ਦਿੰਦੀ ਹੈ, ਆਪਸੀ ਭਾਈਚਾਰਕ ਸਾਂਝ ਦਾ ਸਬੂਤ ਦਿੰਦੀ ਹੈ। ਸੋ ਸਾਥੀਓ, ਇਹ ਕੋਝੀ ਹਰਕਤ ਹੈ ਜੋ ਪਾਕਿਸਤਾਨ ਅੱਤਵਾਦ ਨੇ ਕੀਤੀ ਹੈ ਔਰ ਘਟੀਆ, ਅਤੀ ਨਿੰਦਣਯੋਗ ਕਾਰਾ ਹੈ, ਜੋ ਅਸੀਂ ਰਾਸ਼ਟਰਵਾਦੀ ਜਾਂ ਭਾਰਤੀ ਲੋਕ ਜਿਹੜੇ ਆ, ਇਹਨਾਂ ਨੂੰ ਕਦੇ ਮਾਫ ਨਹੀਂ ਕਰਾਂਗੇ।
ਪਾਕਿਸਤਾਨ ਅੱਤਵਾਦ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਅੱਤਵਾਦ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਾਰਤ ਦੇਸ਼ ਮਹਾਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤ ਦੇਸ਼ ਮਹਾਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੱਲ੍ਹ ਹੀ ਬਿਆਨ ਆਇਆ ਸੀ ਸ਼ਾਹੀ ਇਮਾਮ ਸਾਹਿਬ ਦਾ ਲੁਧਿਆਣੇ ਤੋਂ, ਉਹਨਾਂ ਨੇ ਵੀ ਦੱਸਿਆ, ਕਹਿੰਦੇ ਵੀ ਦੇਖੋ, ਇਹ ਜਿਨ੍ਹਾਂ ਨੇ ਕੁਝ ਹਰਕਤ ਕੀਤੀ ਹੈ, ਇਹਨਾਂ ਨੂੰ ਘੱਟ ਤੋਂ ਘੱਟ ਸਜ਼ਾਏ ਮੌਤ ਔਰ ਸ਼ਰੇਆਮ ਇਹਨਾਂ ਨੂੰ ਫਾਂਸੀ ਤੇ ਲਟਕਾਉਣਾ ਚਾਹੀਦਾ ਹੈ, ਕਿਉਂਕਿ ਇਹਨਾਂ ਨੇ ਜੋ ਇਨਸਾਨੀਅਤ ਦੇ ਮੱਥੇ ਦੇ ਉੱਪਰ ਇੱਕ ਕਲੰਕ ਬਣ ਦਿੱਤਾ ਹੈ। ਪਾਕਿਸਤਾਨ ਅੱਤਵਾਦ।
ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਅੱਤਵਾਦ।
ਮੁਰਦਾਬਾਦ, ਮੁਰਦਾਬਾਦ।
ਭਾਰਤ ਦੇਸ਼ ਮਹਾਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤ ਦੇਸ਼ ਮਹਾਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤ ਦੇਸ਼ ਮਹਾਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪਾਕਿਸਤਾਨ ਅੱਤਵਾਦ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਅੱਤਵਾਦ
ਮੁਰਦਾਬਾਦ। ਮੈਂ ਔਨ ਭੁਲੱਥ ਬਾਰ ਐਸੋਸੀਏਸ਼ਨ ਦੇ ਕੋਈ ਵੀ ਮੈਂਬਰ
ਸਰਪੰਚ ਮੇਹਰ ਚੰਦ ਸਿੱਧੂ, ਜੋ 22 ਅਪ੍ਰੈਲ ਨੂੰ ਪਹਿਲਗਾਮ ਵਿੱਚ ਅੱਤਵਾਦ ਵੱਲੋਂ ਅਟੈਕ ਕੀਤਾ ਗਿਆ ਔਰ ਨਿਹੱਥੇ ਸੈਲਾਨੀਆਂ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ, ਇਹ ਬਹੁਤ ਹੀ ਇੱਕ ਨਿੰਦਣਯੋਗ ਕਾਰਨਾਮਾ ਹੈ ਔਰ ਐਡਾ ਨਿੰਦਣਯੋਗ ਕਾਰਨਾਮਾ ਹੈ ਜੋ ਕਿ ਇਨਸਾਨੀਅਤ ਦੇ ਮੱਥੇ ਤੇ ਕਲੰਕ ਹੈ। ਸਾਥੀਓ, ਮੈਂ ਇਹ ਗੱਲ ਕਹਿਣਾ ਚਾਹੂੰਗਾ ਕਿ ਪਾਕਿਸਤਾਨ ਆਪਣੀਆਂ ਕੁਝ ਹਰਕਤਾਂ ਤੋਂ ਬਾਜ਼ ਆ ਜਾਏ, ਲੇਕਿਨ ਜੇ ਬਾਜ਼ ਨਾ ਆਇਆ ਤੇ ਉਸ ਨੂੰ ਖਮਿਆਜਾ ਬਹੁਤ ਵੱਡਾ ਭੁਗਤਣਾ ਪੈ ਸਕਦਾ ਹੈ, ਕਿਉਂਕਿ ਇਹ ਚਾਹੁੰਦਾ ਹੈ ਕਸ਼ਮੀਰ ਨੂੰ ਛਾਉਣਾ, ਲੇਕਿਨ ਇਹ ਭੁੱਲ ਜਾਵੇ, ਇਹ ਉਹਦੀ ਔਕਾਤ ਨਹੀਂ ਹੈਗੀ ਪਾਕਿਸਤਾਨ ਦੀ। ਸੋ ਅੱਜ ਪੂਰੇ ਦੇਸ਼ ਵਿੱਚ, ਮੈਂ ਕਹਿੰਦਾ ਪੂਰੇ ਵਿਸ਼ਵ ਵਿੱਚ ਜਿਹੜਾ ਇੱਕ ਨਿੰਦਣਯੋਗ ਸਾਰੀ ਘਟੀਆ ਜਿਹੜੀ ਨਿਖੇਧੀ ਕੀਤੀ ਜਾ ਰਹੀ ਹੈ ਇਸ ਗੱਲ ਦੀ ਕਿ ਇਨਸਾਨੀਅਤ ਦੇ ਮੱਥੇ ਤੇ ਕਲੰਕ ਹੈ। ਆ ਕੱਲ੍ਹ ਹੀ ਦੇਖੋ, ਸ਼ਾਹੀ ਇਮਾਮ ਲੁਧਿਆਣਾ ਦਾ ਬਿਆਨ ਆਇਆ ਸੀ, ਉਹਨਾਂ ਨੇ ਵੀ ਇਸ ਗੱਲ ਦੀ ਨਿਖੇਧੀ ਕੀਤੀ ਹੈ ਕਿ ਜੇਕਰ ਆਪਾਂ ਇਹ ਸਮਝੀਏ ਕਿ ਇਸਲਾਮ ਦੀ ਗੱਲ ਕਰਦੇ ਆ ਤੇ ਇਸਲਾਮ ਇਸ ਗੱਲ ਦੀ ਨਿਖੇਧੀ ਕਰਦਾ ਹੈ, ਇਨਸਾਫ ਦੀ ਗੱਲ ਕਰਦਾ ਹੈ, ਕਿਉਂਕਿ ਇਹ ਇੱਕ ਬਹੁਤ ਹੀ ਘਟੀਆ ਕਾਰਨਾਮਾ ਹੈ ਜੋ ਪੂਰੇ ਦੇਸ਼ ਵਿੱਚ ਲੋਕ ਜਿਹੜੇ ਹਾਹਾਕਾਰ ਮਚ ਗਈ ਹੈ। ਸੋ ਇਹ ਪਾਕਿਸਤਾਨ ਭੁੱਲ ਜਾਵੇ, ਆਪਣੀਆਂ ਕੁਝ ਹਰਕਤਾਂ ਤੋਂ ਬਾਜ਼ ਆ ਜਾਏ, ਨਹੀਂ ਤੇ ਇਸ ਨੂੰ ਬਹੁਤ ਵੱਡਾ ਖਮਿਆਜਾ ਭੁਗਤਣਾ ਪੈ ਸਕਦਾ ਹੈ। ਸੋ ਇਹਨਾਂ ਲਫ਼ਜ਼ਾਂ ਦੇ ਨਾਲ ਹੀ ਖਿਮਾ ਦਾ।